ਕੱਲ੍ਹ ਕਿਸਾਨਾਂ ਨਾਲ ਜੋ ਹੋਇਆ, ਉਸ ਨੂੰ ਲੈ ਕੇ ਸਿੱਧੂ ਪਰਿਵਾਰ ਦੇ ਵੱਲੋਂ ਇੱਕ ਪੋਸਟ ਪਾਈ ਗਈ ਹੈ। ਸਿੱਧੂ ਮੂਸੇਵਾਲੇ ਦੀ ਮਾਤਾ ਜੀ ਦੇ ਵੱਲੋਂ ਲਿਖਿਆ, ਕੱਲ੍ਹ ਦੇ ਕਿਸਾਨ ਅੰਦੋਲਨ ਦੇ ਮੰਦਭਾਗੀ ਦ੍ਰਿਸ਼ ਨੂੰ ਦੇਖ, ਦ੍ਰਿੜਤਾ ਤੇ ਦੁੱਖ ਉੱਤੇ ਰਾਜਨੀਤੀ ਹੁੰਦੀ ਦੇਖ ਮੇਰੇ ਮਨ ਤੇ ਇੱਕ ਗਹਿਰਾ ਪ੍ਰਭਾਵ ਪਿਆ। ਕਿੰਨਾ ਔਖਾ ਏ ਆਪਣਾ ਹੱਕ ਮੰਗਣਾ ਤੇ ਆਪਣਾ ਨਿੱਜੀ ਨੁਕਸਾਨ ਕਰਵਾਉਣਾ ਤੇ ਹਰ ਇੱਕ ਦੇ ਹੱਕ ਲਈ ਲੜਨਾ। ਮੈਂ ਤਾਂ ਉਹਨਾਂ ਪਰਿਵਾਰਾਂ ਦੇ ਵਿੱਚ ਛਾਈ ਚੁੱਪ ਨੂੰ ਚੰਗੀ ਤਰ੍ਹਾਂ ਸਮਝ ਸਕਦੀ ਹਾਂ, ਜਿਨ੍ਹਾਂ ਦੇ ਪਰਿਵਾਰਕ ਮੈਂਬਰਾਂ ਤੇ ਤਸ਼ੱਦਦ ਕੀਤੀ ਜਾ ਰਹੀ ਏ, ਕਿਉਂਕਿ ਆਪਣੇ ਹੱਕਾਂ ਦੀ ਮੰਗ ਕਰਨ ਵਾਲੇ, ਸੱਚ ਤੇ ਅੜਨ ਵਾਲਿਆਂ ਨਾਲ ਇਹ ਹਕੂਮਤਾਂ ਇਹੋ ਕਰਦੀਆਂ ਨੇ। ਪਰ ਭਲਾ ਕਿੰਨਾ ਕੁ ਚਿਰ? ਸਾਡੇ ਖੂਨ ਵਿੱਚ ਮਿਲੀ ਵਿਰਾਸਤੀ ਜੁਰਤ ਤੇ ਕਿਸਾਨੀ ਹਰ ਮੁਸ਼ਕਲ ਦੇ ਬਾਵਜੂਦ ਸਾਨੂੰ ਹਾਰਨ ਨਹੀਂ ਦਿੰਦੀ। ਮੈਂ ਆਪਣੇ ਸਾਰੇ ਕਿਸਾਨ ਵੀਰਾਂ ਤੇ ਭੈਣ ਅਤੇ ਬਜ਼ੁਰਗ ਬੱਚਿਆਂ ਦੇ ਸਿਹਤਯਾਬ ਰਹਿਣ ਦੀ ਅਰਦਾਸ ਕਰਦੀ ਹਾਂ, ਜੋ ਬਾਰਡਰ ਤੇ ਸਾਡੇ ਸਾਰਿਆਂ ਲਈ ਡਟੇ ਹੋਏ ਨੇ। ਕਿਤਾਬ ਅਗਰਬੱਤੀ ਵਿੱਚ ਲਿਖਿਆ ਹੋਇਆ ਹੈ ਕਿ ਮਿਲੇ ਨਾ ਰਿਜ਼ਕ ਜੇ ਤਾਂ ਆਲ੍ਹਣਾ ਛੱਡ ਜਾਣ ਪੰਛੀ ਵੀ। ਘਰਾਂ ਦੇ ਅਰਥ ਕੀ ਰਹਿੰਦੇ ਜਦੋਂ ਚੁੱਲ੍ਹਿਆਂ 'ਚ ਘਾਹ ਹੱਸੇ। ਇਸੇ ਤਰ੍ਹਾਂ ਸਾਡੇ ਪਾਏ ਵੋਟਾਂ ਦੇ ਚੋਗੇ ਨਾਲ ਇਹਨਾਂ ਦੇ ਸਜੇ ਆਲ੍ਹਣੇ ਆਉਂਦੇ ਥੋੜ੍ਹੇ ਸਮੇਂ 'ਚ ਹੀ ਇਹ ਆਪ ਛੱਡ ਛੱਡ ਭੱਜਣਗੇ। #ਕਿਸਾਨ ਏਕਤਾ ਜਿੰਦਾਬਾਦ।